ਹਾਂਜੀ ਹਾਂਜੀ,
ਕਿੱਦਾਂ ਸ਼ਾਹ?
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ 50 ਕੁ ਲੱਖ ਰੁਪਏ ਦੀ ਮੇਰਾ ਵੀਰ।
ਅੱਛਾ ਜੀ।
ਹਾਂਜੀ।
ਕਿੱਥੋਂ ਬੋਲ ਰਹੇ ਸਰ? ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ 3:53 ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, 50 ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ, ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ 12 ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ ਹੈ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਹਾਂਜੀ, ਪੁਲਿਸ ਨੇ FIR ਤੇ ਦਰਜ ਕੀਤੀ ਹੈ 10 ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਤੁਹਾਨੂੰ ਦਿੱਤੀ ਹੋਈ ਤੁਸੀਂ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਨਾਲ?
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਠੀਕ ਹੈ, ਲੱਗੇ ਨੇ।
ਗਨਮੈਨ, ਹਾਂਜੀ।
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ, ਕਾਲ ਆਈ ਆ 4 ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ SHO ਸਾਹਿਬ ਹੀ, SHO ਸਾਹਿਬ ਨੇ ਗੱਲ ਕੀਤੀ ਆ, ਗਾੜੀ ਨੂੰ ਗਾਲਾਂ ਕੱਢਣ ਲੱਗ ਪਿਆ। SHO ਸਾਹਿਬ ਨੂੰ ਪਤਾ ਹੈ। ਹਾਂਜੀ।
ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ 4 ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ। ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫਿਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਉਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਏ ਜੀ?
ਇਹ 6 ਰੌਂਦ ਫਾਇਰ ਹੋਏ ਆ, ਉਹ 6 ਖੋਲ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ 2 ਰੌਂਦ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦਾ ਜੀ 50 ਲੱਖ ਰੁਪਈਆ ਦਾ।
ਤੇ ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਇਹਨਾਂ ਨੂੰ?
ਹਾਂਜੀ।
ਅੱਛਾ।
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਜਿਹੜੀ ਥ੍ਰੈਟ ਕਾਲ ਆਈ, ਕਿਹਦੇ ਵੱਲੋਂ ਆਈ ਸੀ?
ਤੇ ਕਿੰਨੇ ਚਿਰ ਤੋਂ ਕੋਲਾਂ ਆ ਰਹੀਆਂ ਨੇ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕੋਲਾਂ?
ਇਹ ਕਰੀਬ 2 ਮਹੀਨੇ ਹੋ ਗਏ ਆ।
ਕਿੰਨੇ ਜਾਣੇ ਸੀਗੇ ਜੀ ਜਿਹੜੇ ਸਵੇਰੇ ਆਏ ਨੇ?
ਦੋ ਜਣੇ ਸੀ, ਦੋ ਜਣੇ ਮੋਟਰਸਾਈਕਲ ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸੀ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀ ਟੀਮ ਆਪਣੀਆਂ।
ਠੀਕ। ਠੀਕ।